ਲਓ ਵੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਜਿਹੜੇ ਕ੍ਰਾਂਤੀਕਾਰੀ ਮਹਾਨ ਕੋਟ ਦੁੰਨਾ ਪਿੰਡ, ਜ਼ਿਲ੍ਹਾ ਬਰਨਾਲਾ, ਭਾਨੇ ਸਿੱਧੂ ਦੇ ਪਿੰਡ ਬਾਈ ਆਇਆ ਕੀਮਤੀ ਲਾਲ। ਉਹ ਮੇਰੀ ਗੱਡੀ ਲੱਗੀ ਆ ਤੇ ਆਹ ਬਾਈ ਆਪਾਂ ਨੂੰ ਇੱਥੇ ਮਿਲੇ ਆ, ਬਜ਼ੁਰਗ ਬੈਠੇ ਆ ਸਾਰੇ। ਤੇ ਇੱਥੋਂ ਮੈਂ ਲੰਘਦਿਆਂ ਲੰਘਦਿਆਂ ਬਣਾਈ ਆ ਵੀਡੀਓ ਤੇ ਨਾਲੇ ਇੱਥੇ ਨਾ ਜਾਣ ਡਿਆ ਮੈਂ ਧਨੌਲੇ ਨੂੰ, ਵਿੱਚੋਂ ਵਿੱਚ ਲੁਧਿਆਣੇ ਜਾ ਕੇ ਨਿਕਲਣਾ, ਬੁਢਲਾਡੇ ਤੋਂ ਆਏ ਆ। ਆਹ ਪਿੰਡ ਆ ਵੀਰ ਦਾ, ਭਾਨੇ ਸਿੱਧੂ ਦਾ ਪਿੰਡ ਕੋਟ ਦੁੰਨਾ, ਹੈ ਨਾ। ਤੇ ਹੁਣ ਉਹਦੇ ਘਰ ਵੀ ਗਏ ਹਾਂ, ਚਲੋ ਘਰ ਨਹੀਂ ਮਿਲਿਆ ਕੋਈ ਵੀ, ਉਹਨਾਂ ਦੇ ਡੈਡੀ ਵੀ ਨਹੀਂ ਮਿਲੇ ਤੇ ਉਹਨਾਂ ਦੇ ਮਾਤਾ ਜੀ ਵੀ ਚਲੋ ਬਹੁਤ ਜ਼ਿਆਦਾ ਬਜ਼ੁਰਗ ਹਨ, ਉਹ ਵੀ ਨਹੀਂ ਮਿਲੇ। ਤੇ ਬਾਈ ਭਾਨਾ ਸਿੱਧੂ ਵੀ ਕਿਤੇ ਗਿਆ, ਮੇਰੇ ਖਿਆਲ ਧਰਨੇ ਤੇ ਗਿਆ ਹੋਊਗਾ, ਹੈ ਨਾ? ਧਰਨੇ ਤੇ ਗਿਆ ਵਾ। ਤੇ ਆ ਬਾਈ ਮਿਲਿਆ, ਇਸ ਵੀਰ ਦੇ ਨਾਲ ਆਪਾਂ ਗਏ ਹਾਂ ਉਹਨਾਂ ਦੇ ਘਰ ਤੇ ਨਹੀਂ ਮਿਲੇ। ਵੀਰ ਜੀ, ਬਣਾਇਓ ਮਾੜੀ ਜਿਹੀ। ਫੜ ਕੇ ਮੇਰੀ ਬਣਾਉਣੀ ਆ, ਮੈਂ ਦੋ ਲਫ਼ਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਮਤੀ ਲਾਲ ਪੰਜਾਬ, ਜ਼ਿਲ੍ਹਾ ਗੁਰਦਾਸਪੁਰ, ਪਠਾਨਕੋਟ ਤੋਂ। ਵੀਰ ਜੀ, ਅੱਜ ਅਸੀਂ ਇੱਥੇ ਆਏ ਹਾਂ ਆਪਣੇ ਕੋਟ ਦੁੰਨਾ ਪਿੰਡ, ਬਾਬੇ ਆਪਣੇ ਵੀਰ ਭਾਨੇ ਸਿੱਧੂ ਦੇ ਪਿੰਡ ਆਏ ਹਾਂ। ਬੜਾ ਚੰਗਾ ਲੱਗਾ, ਸਾਰੇ ਪਿੰਡ ਦੇ ਵਿੱਚ ਆਪਾਂ ਮਿਲੇ ਹਾਂ ਬਜ਼ੁਰਗਾਂ ਨੂੰ ਇੱਥੇ, 60-60, 70-70 ਸਾਲ ਦੇ ਬਜ਼ੁਰਗ ਨੇ, ਬੜਾ ਚੰਗਾ ਲੱਗਾ। ਔਰ ਹਰੇਕ ਬੰਦਾ ਭਾਨੇ ਸਿੱਧੂ ਨੂੰ ਲਾਈਕ ਕਰਦਾ ਵਾ, ਹਰੇਕ ਬੰਦਾ ਪਸੰਦ ਕਰਦਾ, ਹਰੇਕ ਬੰਦਾ ਉਹਦੀ ਗਵਾਹੀ ਭਰਦਾ। ਸਰਕਾਰਾਂ ਇਹੋ ਜਿਹੇ ਬੰਦਿਆਂ ਦੀਆਂ ਗਵਾਹੀਆਂ ਨਹੀਂ ਭਰਦੀਆਂ ਹੁੰਦੀਆਂ, ਜਨਤਾ ਭਰਦੀ ਹੁੰਦੀ ਆ, ਸੰਗਤ ਭਰਦੀ ਹੁੰਦੀ ਆ। ਸੰਗਤ ਰੱਬ ਦਾ ਰੂਪ ਹੁੰਦੀ ਆ। ਕ੍ਰਾਂਤੀਕਾਰੀ ਹਮੇਸ਼ਾ ਜਿਹੜਾ ਨਾ, ਉਹਨੂੰ ਸਿਰਫ ਜਨਤਾ ਹੀ ਆਦਰ ਮਾਣ ਸਤਿਕਾਰ ਦਿੰਦੀ ਆ, ਸੰਗਤ ਆਦਰ ਮਾਣ ਸਤਿਕਾਰ ਦਿੰਦੀ ਆ, ਨਾ ਕੋਈ ਸਰਕਾਰਾਂ, ਨਾ ਕੋਈ ਗੌਰਮੈਂਟ। ਔਰ ਬਹੁਤ ਵਧੀਆ ਕੰਮ ਕਰਦਾ ਸੀ ਉਹ ਵੀਰ। ਉਹਨੇ ਬਹੁਤ ਸਾਰੇ ਗਰੀਬਾਂ ਦਾ ਪੈਸਾ ਦਵਾਇਆ, ਬਹੁਤ ਸਾਰੀਆਂ ਜਿਹੜੀਆਂ ਭੈਣਾਂ ਦੇ ਵੀ ਪੈਸੇ ਜਿਹੜੇ ਵਾਪਸ ਕਰਵਾਏ। ਸੋ ਇਹੋ ਜਿਹੇ ਕ੍ਰਾਂਤੀਕਾਰੀ ਮਹਾਨ ਜਿਹੜੇ ਕ੍ਰਾਂਤੀਕਾਰੀ ਵੀਰ ਨੇ, ਇਹਨਾਂ ਦਾ ਸਾਥ ਦਿਆ ਕਰੋ, ਇਹਨਾਂ ਦੇ ਹੱਕ 'ਚ ਬੋਲਿਆ ਕਰੋ। ਸੋ ਮੈਂ ਭਾਨੇ ਸਿੱਧੂ ਪਿੰਡ ਦੇ ਵੀਰ ਦੇ ਪਿੰਡ ਆਇਆ ਵਾਂ। ਵੀਰ ਇੱਥੇ ਹੈ ਨਹੀਂ, ਕਿਤੇ ਮੇਰੀ ਵੀਡੀਓ ਵੇਖੇਗਾ ਤੇ ਮੈਂ ਵੀਰ ਨੂੰ ਬਹੁਤ ਬਹੁਤ thank you, ਧੰਨਵਾਦ ਕਰਦਾ, ਸਲੂਟ ਕਰਦਾ, ਉਹਦੇ ਮਾਤਾ ਪਿਤਾ ਨੂੰ ਵੀ ਔਰ ਉਹਦੇ ਪਰਿਵਾਰ ਨੂੰ ਵੀ, ਉਹਦੇ ਪਿੰਡ ਵਾਲਿਆਂ ਨੂੰ ਵੀ, ਵੀ ਐਡੇ ਵਧੀਆ ਸੰਸਕਾਰਾਂ ਦੇ ਵਿੱਚ ਉਹ ਪਲਿਆ, ਦੁਨੀਆ ਦੇ ਸਮਾਜ ਦੇ ਹੱਕਾਂ ਲਈ ਬੋਲਦਾ, ਬਿਨਾਂ ਕਿਸੇ ਸਵਾਰਥ, ਬਿਨਾਂ ਕਿਸੇ ਲਾਲਚ ਦੇ। ਔਰ ਇਹੋ ਜਿਹੇ ਬੰਦਿਆਂ ਦੇ ਹੀ ਪਰਮਾਤਮਾ ਚੜ੍ਹਦੀ ਕਲਾ ਰੱਖੇ। ਅਰਦਾਸ ਕਰ ਰਿਹਾ ਗੁਰੂ ਰਾਮਦਾਸ ਮਹਾਰਾਜ ਭਾਨੇ ਸਿੱਧੂ ਬਾਈ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੇ, ਸੋ ਚੜ੍ਹਦੀਆਂ ਕਲਾਂ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।